ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਰੋ, ਭੈਣੋ, ਭਰਾਵੋ, ਮੈਂ ਹਰਦੀਪ ਸਿੰਘ ਸਹੋਤਾ ਤੇ ਸਰਦਾਰ ਸਤਿੰਦਰ ਸਿੰਘ ਜੀ ਪ੍ਰਹਾਰ। ਅੱਜ ਦਾ ਵਿਸ਼ਾ ਸਾਡਾ ਹੋਊਗਾ ਜੀ, ਅਕਾਲ ਤੱਖਤ ਸਾਹਿਬ ਦਾ ਜਥੇਦਾਰ ਸਾਹਿਬ ਬਣਾਉਂਦੇ ਆ, ਇਹ ਚੁਣਦੇ ਆ, ਉਹ ਕਿਸ ਤਰੀਕੇ ਨਾਲ ਚੁਣਿਆ ਜਾਣਾ ਚਾਹੀਦਾ, ਉਹਨੂੰ ਕੋਈ ਸੂਝਵਾਨ ਬੰਦੇ ਚੁਣਨ ਜਾਂ ਕੋਈ ਮਤਲਬ ਪੜ੍ਹੇ ਲਿਖੇ ਹੋਣ ਜਾਂ ਕਮੇਟੀ ਮੈਂਬਰ ਹੋਣ ਜਾਂ SGPC, ਜੋ ਵੀ ਕਿਸ ਤਰ੍ਹਾਂ ਹੋਣਾ ਚਾਹੀਦਾ, ਉਹਦੇ ਬਾਰੇ ਸਾਨੂੰ ਚਾਨਣਾ ਪਾਉਣਗੇ ਅੱਜ ਸਰਦਾਰ ਸਤਿੰਦਰ ਸਿੰਘ ਜੀ ਪ੍ਰਹਾਰ। ਹਾਂਜੀ ਸਰ।
ਸਹੋਤਾ ਸਾਹਿਬ ਜੀ ਤੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਦਾ ਵਿਸ਼ਾ ਚੁਣਿਆ ਗਿਆ ਬਹੁਤ ਵਧੀਆ ਹੈ। ਇਸ ਵੇਲੇ ਇਹ ਬਹੁਤ ਅੱਗ ਵਾਂਗੂ ਭਖ ਰਿਹਾ ਇਹ ਵਿਸ਼ਾ।
ਜੀ।
ਸਭ ਤੋਂ ਜਿਹੜੀ ਵੱਡੀ ਗੱਲ ਹੈ, ਅਸੀਂ ਸਭ ਤੋਂ ਜਿਹੜੇ ਆਪਣੇ ਪੰਜ ਤਖਤ ਜਿਹੜੇ ਹੈਗੇ ਆ, ਉਹਨਾਂ ਨੂੰ ਅਸੀਂ ਸਿਰਮੌਰ ਸੰਸਥਾਵਾਂ ਗਿਣਦੇ ਹੈਗੇ ਆਪਣੇ ਸਿੱਖ ਪੰਥ ਦੀਆਂ।
ਜੀ।
ਔਰ ਪੰਜਾਂ ਤਖਤਾਂ ਦੇ ਵਿੱਚੋਂ ਜਿਹੜਾ ਅਕਾਲ ਤਖਤ ਹੈ, ਉਹਨੂੰ ਅਸੀਂ ਸਭ ਤੋਂ ਮੇਨ ਤਰਜੀਹ ਦਿੰਦੇ ਹਾਂ ਵੀ ਪਹਿਲੇ ਨੰਬਰ ਤੇ ਸਾਡਾ ਅਕਾਲ ਤਖਤ ਸਾਹਿਬ ਹੈ। ਸਾਡੇ ਜੋ ਵੀ ਹੁਕਮ ਪੰਥ ਨੂੰ ਜਾਂ ਜੋ ਪੰਥ ਲਈ ਹੋਰ ਵੀ ਜਿਹੜੀਆਂ ਗੱਲਾਂ ਬਾਤਾਂ ਹੈਗੀਆਂ, ਉਹ ਅਕਾਲ ਤਖਤ ਤੋਂ ਹੁਕਮ ਜਾਰੀ ਹੁੰਦੇ ਆ, ਜਿਨ੍ਹਾਂ ਨੂੰ ਸਾਰੀ ਕੌਮ ਮੰਨਦੀ ਆ। ਅਗਰ ਕੋਈ ਪੰਥ ਦੇ ਨਾਲ ਕੋਈ ਗੱਦਾਰੀ ਕਰਦਾ ਜਾਂ ਹੋਰ, ਉਹਦੀ ਪੇਸ਼ੀ ਵੀ ਅਕਾਲ ਤਖਤ ਦੇ ਉੱਪਰ ਹੀ ਹੁੰਦੀ ਆ। ਜੋ ਇਸ ਵੇਲੇ ਸਮਾਂ ਚੱਲ ਰਿਹਾ, ਜੋ ਇਹ ਦੌਰ ਚੱਲ ਰਿਹਾ ਹੈ, ਇਸ ਦੌਰ ਦੇ ਵਿੱਚ ਜੋ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਇੱਕ ਕਠਪੁਤਲੀ ਬਣਾ ਦਿੱਤਾ। ਜਦੋਂ ਲੋੜ ਪਈ ਆਪਣਾ ਇੱਕ ਬੰਦਾ ਲਾ ਦਿਓ, ਜਿੰਨੀ ਦੇਰ ਉਹ ਕੰਮ ਕਰਦਾ ਸਾਡੇ ਲਈ ਉਨੀ ਦੇਰ ਉਹ ਠੀਕ ਆ। ਜਿਸ ਵੇਲੇ ਉਹਨੇ ਕਿਹਾ ਵੀ ਮੈਂ ਸਿੱਖੀ ਸਿਧਾਂਤ ਨਾਲ ਚੱਲਣਾ, ਵੀ ਆਹ ਜਿਹੜੀ ਜੋ ਤੁਸੀਂ ਗੱਲ ਕਰਵਾ ਰਹੇ ਹੋ ਇਹ ਗਲਤ ਹੈ, ਉਸ ਵੇਲੇ ਉਹਨੂੰ ਦੂਜੇ ਦਿਨ ਲਾਹ ਦਿਓ ਤੇ ਆਪਣਾ ਹੋਰ ਬੰਦਾ ਲਾ ਦਿਓ।
ਜੀ।
ਇਸੇ ਹੀ ਤਰ੍ਹਾਂ ਜੋ ਘਟਨਾਕ੍ਰਮ ਹੋਏ ਆ ਪਿਛਲੇ ਤਕਰੀਬਨ 2, 4, 5 ਮਹੀਨਿਆਂ ਦੇ ਅੰਦਰ, ਕਿ ਦੋ ਤਿੰਨ ਜਥੇਦਾਰ ਸਾਹਿਬ ਦੀ ਨੂੰ ਲਾਇਆ ਗਿਆ ਤੇ ਫਿਰ ਉਹਨਾਂ ਨੂੰ ਬਦਲ ਦਿੱਤਾ ਗਿਆ। ਤੇ ਇਸ ਵੇਲੇ ਜਿਹੜੇ ਜਥੇਦਾਰ ਲਾਏ ਗਏ ਹਨ, ਉਹ ਸਰਦਾਰ ਭਾਈ ਕੁਲਦੀਪ ਸਿੰਘ ਗੜਗੱਜ ਸਾਹਿਬ ਹਨ।
ਜੀ।
ਜੋ ਜਿੱਥੇ ਤੱਕ ਮੈਂ ਜਾਣਦਾ ਕਿ ਉਹ ਪਹਿਲਾਂ ਉਹ ਕਥਾਕਾਰ ਵੀ ਹੈਗੇ, ਮੈਂ ਕਈ ਵਾਰ ਉਹਨਾਂ ਦੀ ਕਥਾਵਾਂ ਸੁਣੀਆਂ, ਬਹੁਤ ਸੱਚੀ ਬਾਣੀ ਬੋਲਦੇ ਆ।
ਠੀਕ।
ਤੇ ਜੋ ਪਿੱਛੇ ਘਟਨਾਕ੍ਰਮ ਹੋਏ ਆ, ਉਹਨਾਂ ਦੇ ਵਿੱਚ ਅਗਰ ਅਸੀਂ ਇਹਨੂੰ ਹੁਣ ਮੁੱਢ ਤੋਂ ਦੇਖੀਏ ਵੀ ਇਹ ਚੱਲਿਆ ਕਿੱਥੋਂ ਆ, ਵੀ ਇੱਕ ਨੂੰ ਲਾ ਦਿਓ, ਦੂਜੇ ਨੂੰ ਲਾਹ ਦਿਓ, ਇਹ ਚੱਲਿਆ ਹੈਗਾ ਬਾਦਲ ਦੇ ਪਰਿਵਾਰ ਤੋਂ। ਅਕਾਲੀ ਦਲ ਜੋ ਬਣਿਆ ਸੀਗਾ, ਅਕਾਲੀ ਦਲ ਉਹ ਸਿੱਖਾਂ ਦੀ ਸਿਰਮੌਰ ਪਾਰਟੀ ਬਣਿਆ ਸੀਗਾ ਵੀ ਸਿੱਖਾਂ ਦੇ ਹੀ ਹੱਕ ਦੀ ਗੱਲ ਕਰੂਗਾ।
ਜੀ।
ਪਰ ਇਹਨਾਂ ਨੇ ਉਹੀ ਜਿਹੜਾ ਅਕਾਲੀ ਦਲ ਹੈ, ਉਹਦੇ ਵਿੱਚ 99% ਸਿਆਸਤ ਲਿਆ ਕੇ ਤਾਂ ਉਹਦੇ ਉੱਤੇ ਆਪਣਾ ਕਬਜ਼ਾ ਕਰ ਲਿਆ ਤੇ ਉਹਨੂੰ ਘਰ ਦੀ ਪਾਰਟੀ ਬਣਾ ਲਿਆ।
ਪਰਿਵਾਰਕ ਬਣਾ ਲਿਆ ਸਾਰਾ।
ਉਹਨੂੰ ਪਰਿਵਾਰਕ ਬਣਾ ਲਿਆ।
ਜੀ।
ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਹ ਵੀ ਇਹਨਾਂ ਦੀ ਤਾਰ ਤੇ ਚੱਲਦੀ ਹੈ ਸਾਰੀ, ਕਿਉਂਕਿ ਇਹਨਾਂ ਦੇ ਹੀ ਬੰਦੇ ਚੁਣੇ ਜਾਂਦੇ ਸਾਰੇ ਉਹ। ਅਗਰ ਉਹ ਪ੍ਰਧਾਨ ਬਣਾਉਂਦੇ ਆ ਤਾਂ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਵੀ ਉਹੀ ਬਣਾਉਂਦੇ ਜਿਹੜਾ ਬਾਦਲ ਨੂੰ ਚੰਗਾ ਲੱਗਦਾ।
ਜੀ।
ਤੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਇਸ ਤਰ੍ਹਾਂ ਦੀ ਕਠਪੁਤਲੀ ਬਣਾ ਦਿੱਤਾ ਵੀ ਇਹ ਤਾਂ ਠੀਕ ਹੈ ਜੀ, ਅੱਜ ਅਗਰ ਸਾਡੇ ਲਈ ਕੰਮ ਕਰਦਾ ਠੀਕ ਹੈ, ਕੱਲ੍ਹ ਨੂੰ ਨਹੀਂ ਕਰਦਾ, ਚੱਲ ਭਾਈ ਤੂੰ ਬਾਹਰ ਹੋ, ਤੇਰੀ ਥਾਂ ਤੇ ਸਾਡੇ ਕੋਲ ਹੋਰ ਹੈਗਾ।
ਬਦਲ ਦਿਓ।
ਫਿਰ ਇੱਕ ਜਿਹੜੀ ਹੋਰ ਚੀਜ਼ ਇਹ ਕਰਦੇ ਆ
ਜੀ।
ਵੀ ਪਰਮਾਨੈਂਟ ਦੀ ਬਜਾਏ ਉਹਨੂੰ ਕਾਰਜਕਾਰੀ ਜਥੇਦਾਰ ਕਰਦੇ ਆ।
ਹਾਂ।
ਵੀ ਇਹ ਸਾਡਾ ਜਥੇਦਾਰ ਨਹੀਂ ਹੈ, ਇਹ ਸਾਡਾ ਕਾਰਜਕਾਰੀ ਕੰਮ ਕਰਨ ਵਾਲਾ ਜਥੇਦਾਰ ਹੈ, ਜਿਹੜਾ ਜਦ ਤੱਕ ਸਾਡਾ ਪੱਕਾ ਜਥੇਦਾਰ ਨਹੀਂ ਆਉਂਦਾ, ਇਹ ਕੰਮ ਕਰੂਗਾ।
ਹਾਂ, ਇਹ ਕਾਰਜਕਾਰੀ। ਪਰ ਉਹ ਤਾਂ ਕਾਫੀ ਸਮੇਂ ਤੋਂ ਦੇਖਦੇ ਆ ਰਹੇ ਆ, ਕਦੇ ਆਇਆ ਹੀ ਨਹੀਂ।
ਹੁਣ ਅਗਰ ਕੋਈ ਵਿਧੀ ਵਿਧਾਨ ਹੋਵੇ ਵੀ ਜਥੇਦਾਰ ਕਿੱਦਾਂ ਚੁਣਿਆ ਜਾਣਾ, ਫੇਰ ਹੀ ਆਊਗਾ ਨਾ।
ਫੇਰ ਹੀ ਆਊਗਾ।
ਹੁਣ ਅਗਰ ਸ਼੍ਰੋਮਣੀ ਪ੍ਰਬੰਧਕ ਕਮੇਟੀ ਨੇ ਚੁਣਨਾ, ਤਾਂ ਉਹ ਤਾਂ ਫਿਰ ਜੋ ਉਹਨਾਂ ਦਾ ਜੋ ਕਮਾਂਡਰ ਹੈ, ਜੋ ਉਹ ਕਹੂਗਾ ਉਹੀ ਕਰਨਗੇ ਉਹ।
ਉਹੀ ਕਰਨਗੇ।
ਅਗਰ ਤੁਸੀਂ ਇਹਦੀ ਜੜ੍ਹ ਤੱਕ ਜਾਓਗੇ ਨਾ, ਇਹਦੀਆਂ ਜੜ੍ਹਾਂ ਉੱਥੇ ਹੀ ਪਹੁੰਚ ਜਾਂਦੀਆਂ ਜਿੱਥੇ ਬੇਅਦਬੀਆਂ ਹੋਈਆਂ, ਸੱਚਾ ਸੌਦਾ ਵਾਲੇ ਸਾਧ ਨੂੰ ਮਾਫੀਆਂ ਦਿੱਤੀਆਂ ਗਈਆਂ।
ਜੀ।
ਕਾਹਦੇ ਲਈ? ਸਿਰਫ ਆਪਣੇ ਆਪ ਨੂੰ ਮਜ਼ਬੂਤ ਕਰਨ ਲਈ, ਦੂਜਿਆਂ ਨੂੰ ਬਦਨਾਮ ਕਰਨ ਲਈ। ਅਗਰ ਤੁਹਾਨੂੰ ਯਾਦ ਹੋਣਾ ਤੇ ਜਦੋਂ ਬੇਅਦਬੀਆਂ ਹੋਈਆਂ, ਉਹ ਬੇਅਦਬੀਆਂ ਜਿਹੜੀਆਂ ਉਹ ਕਿਸ ਲਈ ਕਰਵਾਈਆਂ ਗਈਆਂ ਸੀ?
ਹਾਂਜੀ।
ਭਈ ਬੇਅਦਬੀਆਂ ਵੀ ਆਪ ਹੀ ਕਰਵਾਓ, ਜਿਹੜੇ ਸਾਡੇ ਵਿਰੋਧੀ ਆ ਉਹਨਾਂ ਦਾ ਨਾਮ ਲਾਓ, ਉਹਨਾਂ ਦਾ ਨਾਮ ਲਾ ਕੇ ਅਸੀਂ ਉੱਚੇ ਹੋਵਾਂਗੇ। ਤੇ ਉਹ ਕਿਉਂਕਿ ਜਿਹੜੇ ਪੁਲਿਸ ਅਫਸਰ ਵੀ ਅਗਰ ਕੋਈ ਆਉਂਦੇ ਹੈਗੇ ਆ, ਉਹ ਵੀ ਆਪਣੇ ਬੜਾ ਬੜਾ ਲਾਉਂਦੇ ਹੈਗੇ, ਠੀਕ ਆ ਜੀ, ਇਹ ਸਾਡੇ ਲਈ ਕੰਮ ਕਰੂਗਾ। ਇਹ ਅਗਰ ਜਿਹੜੀ ਸਿੱਟ ਬਣਦੀ, ਜਿਹਨੂੰ SIT ਕਹਿੰਦੇ ਹੈਗੇ ਆ, ਉਹਦੇ ਵਿੱਚ ਵੀ ਠੀਕ ਹੈ, ਆਪਣੇ ਅਫਸਰ ਲਾਵਾਂਗੇ, ਜਿੱਦਾਂ ਅਸੀਂ ਕਹਾਂਗੇ ਉਦਾਂ ਹੀ ਉਹ ਕਰਨਗੇ।
ਹਾਂਜੀ। ਜੀ।
ਇੱਥੇ ਹੁਣ ਕਹਿੰਦੇ ਪਈ ਜਿਹੜਾ ਇੱਕ ਦਿਨ ਜਿਹੜਾ ਹੈਗਾ ਝੂਠ ਜਿਹੜਾ ਹੈਗਾ ਉਹ ਦੱਬਿਆ ਜਾਂਦਾ, ਚਾਹੇ ਉਹ ਜਿੰਨਾ ਮਰਜ਼ੀ ਪਾਵਰਫੁਲ ਹੋਵੇ। ਉਹ ਤੁਹਾਨੂੰ ਵੀ ਸਭ ਨੂੰ ਪਤਾ, ਕੁਦਰਤ ਦਾ ਭਾਣਾ ਵਰਤਿਆ। ਜਿਹੜੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ, ਜਿਹਨੂੰ ਆਪਾਂ ਸਿੱਟ ਕਹਿੰਦੇ ਆ, ਉਹਦਾ ਜਿਹੜਾ ਇੰਚਾਰਜ ਸੀਗਾ ਉਹ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਲਾਤਾ।
ਹਾਂਜੀ। ਹਾਂਜੀ।
ਹਰ ਇੱਕ ਬੰਦਾ ਜਾਣਦਾ। ਹੁਣ ਇਹਨਾਂ ਨੂੰ ਇਹ ਨਹੀਂ ਸੀ ਪਤਾ ਵੀ ਉਹ ਬੰਦਾ ਸੱਚ ਕੱਢ ਦਊਗਾ, ਕਿਉਂਕਿ ਉਹ DIG level ਦਾ ਬੰਦਾ, DIG post ਦਾ ਬੰਦਾ, ਉਹਦਾ ਐਡਾ ਵੱਡਾ ਰੈਂਕ ਹੈ।
ਹਾਂਜੀ। ਹਾਂਜੀ, ਹਾਂਜੀ।
ਵੀ ਹੁਣ ਉਹ ਜਿਹੜਾ ਬੰਦਾ ਸੀਗਾ ਉਹ ਇਹਨਾਂ ਦੇ ਕਹੇ ਤੇ ਦੱਬਿਆ ਨਹੀਂ। ਉਹਨੇ ਹਰ ਇੱਕ ਚੀਜ਼ ਜਿਹੜੀ ਸੱਚੀ ਚੀਜ਼ ਸੀਗੀ ਉਹ ਬਾਹਰ ਲੈ ਕੇ ਆਂਦੀ।
ਇਹਨਾਂ ਨੇ
ਲਿਆ ਕੇ ਬਾਹਰ ਰੱਖ ਦਿੱਤੀ। ਬਾਦਲ ਕੋ ਉਹਨੇ ਰਿਪੋਰਟ ਦਿੱਤੀ, ਬਾਦਲ ਨੇ ਮੰਨੀ ਨਹੀਂ। ਅੱਗੇ ਕਾਂਗਰਸ ਦੀ ਸਰਕਾਰ ਆ ਗਈ, ਉਹਨੇ ਕੈਪਟਨ ਅਮਰਿੰਦਰ ਸਿੰਘ ਨੂੰ ਮੰਨ ਦਿੱਤੀ ਤੇ ਉਹਨੇ ਮੰਨੀ ਨਹੀਂ, ਇਹਨੇ ਪਬਲਿਕ ਹੀ ਨਹੀਂ ਕੀਤੀ ਉਹਦੀ ਰਿਪੋਰਟ।
ਤੇ ਉਸ ਬੰਦੇ ਨੇ ਕੀ ਕੀਤਾ ਫਿਰ? ਠੀਕ ਹੈ, ਵੀ ਕਹਿੰਦਾ ਵੀ ਮੈਂ ਤਾਂ ਅਸਤੀਫਾ ਦਿੰਦਾ ਜੇ ਤੁਸੀਂ ਮੈਨੂੰ ਨਹੀਂ ਮੰਨਣਾ। ਉਹ ਜਿਹੜਾ ਇੱਕ ਅਸਤੀਫਾ ਸੀਗਾ ਨਾ, ਇੱਕ ਅਸਤੀਫੇ ਨੇ ਦੋ ਸਰਕਾਰਾਂ ਜ਼ੀਰੋ ਕਰਕੇ ਰੱਖ ਦਿੱਤੀਆਂ, ਚਾਹੇ ਉਹ ਅਕਾਲੀ ਸੀਗੇ, ਚਾਹੇ ਉਹ ਕਾਂਗਰਸ ਸੀਗੀ, ਕਿਉਂਕਿ ਉਸ ਨੇ ਜੋ ਕੁਝ ਲਿਖਿਆ ਸੀ ਉਹ ਸੱਚ ਲਿਖਿਆ ਸੀ। ਉਹਨੇ ਇਹ ਨਹੀਂ ਦੇਖਿਆ ਵੀ ਇਹਦੇ ਵਿੱਚ ਕੋਈ ਐਸਪੀ ਇਨਵੋਲਵ ਸੀਗਾ, ਉਹਦਾ ਬੜਾ ਅਫਸਰ, ਕੋਈ ਐਸਐਸਪੀ ਇਨਵੋਲਵ ਸੀਗਾ, ਉਹਦੀ ਗਲਤੀ ਸੀ। ਉਹਨੇ ਅਗਰ ਸਿਪਾਹੀ ਦੀ ਗਲਤੀ ਸੀ, ਉੱਥੇ ਸਿਪਾਹੀ ਦੀ ਗਲਤੀ ਲਿਖੀ ਆ। ਜਿੱਥੇ ਐਸਐਸਪੀ ਦੀ ਗਲਤੀ ਸੀਗੀ, ਉਹਨੇ ਉਸ ਐਸਐਸਪੀ ਦੀ ਗਲਤੀ ਲਿਖੀ ਆ। ਉਹਨੇ ਇਹ ਨਹੀਂ ਦੇਖਿਆ ਵੀ ਠੀਕ ਆ ਜੀ, ਇਹ ਤਾਂ ਮੇਰਾ ਪੁਲਿਸ ਵਾਲਾ ਆ ਤੇ ਮੈਂ ਇਹਨੂੰ ਥੋੜ੍ਹੀ ਜਿਹੀ ਰਿਆਇਤ ਕਰ ਦੇਵਾਂ। ਉਹਨੇ ਰਿਆਇਤ ਨਹੀਂ ਕੀਤੀ ਕਿਸੇ ਦੇ ਨਾਲ।
ਇਮਾਨਦਾਰੀ ਤਾਂ ਭਾਜੀ ਇਹੀ ਗੱਲ ਹੁੰਦੀ ਹੈ ਨਾ, ਜੇਕਰ
ਇਹੋ ਹੀ ਜਿਹੜੀ ਚੀਜ਼ ਸੀਗੀ, ਇਸੇ ਚੀਜ਼ ਨੇ ਸਾਰੇ ਪੰਜਾਬ ਦੀ ਜਿਹੜੀ ਸਿਆਸਤ ਤੇ ਸਿੱਖ ਧਰਮ ਦੇ ਵਿੱਚ ਇੱਕ ਖਲਬਲੀ ਮਚਾ ਕੇ ਰੱਖ ਦਿੱਤੀ।
ਹਾਂਜੀ।
ਉਸ ਖਲਬਲੀ ਦੇ ਵਿੱਚ ਹੁਣ ਜਿਹੜਾ ਮੇਨ ਬੰਦਾ ਆਉਂਦਾ ਸੀਗਾ, ਉਹ ਸੁਖਬੀਰ ਸਿੰਘ ਬਾਦਲ ਸੀ।
ਸੁਖਬੀਰ ਸਿੰਘ ਬਾਦਲ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਰਿਸਪੌਂਸੀਬਲ, ਜ਼ਿੰਮੇਵਾਰ ਬੰਦਾ ਉਹ, ਕਮੇਟੀ ਵੀ ਉਹਦੀ ਆ, ਅਕਾਲੀ ਦਲ ਦਾ ਪ੍ਰਧਾਨ ਵੀ ਉਹੀ। ਹੁਣ ਸਿੱਖਾਂ ਦੀ ਜਿਹਨੂੰ ਸਿਰਮੌਰ ਜਥੇਬੰਦੀ ਅਕਾਲੀ ਦਲ ਮੰਨਿਆ ਜਾਂਦਾ, ਅਗਰ ਉਹਦੇ ਹੀ ਪ੍ਰਧਾਨ ਦੇ ਉੱਪਰ ਇਹ ਇਲਜ਼ਾਮ ਆਉਣ ਪਈ ਬੇਅਦਬੀ ਕਰਨ ਵਾਲਾ ਤਾਂ ਇਹੋ ਹੀ ਸੀਗਾ। ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਪੰਨੇ ਫੜਵਾਉਣ ਵਾਲਾ ਤਾਂ ਇਹੀ ਸੀਗਾ।
ਜੀ, ਜੀ।
ਸਾਧ ਸੌਦੇ ਨੂੰ ਮਾਫੀ ਦੇਣ ਵਾਲਾ ਵੀ ਇਹੀ ਸੀਗਾ।
ਹਾਂਜੀ।
ਪਾਠ ਕਰਦੇ ਸਿੱਖਾਂ ਦੇ ਉੱਪਰ ਗੋਲੀ ਚਲਾਉਣ ਵਾਲਾ ਵੀ ਇਹੋ ਹੀ ਸੀਗਾ।
ਵੀ ਇਹੀ ਸੀ।
ਠੀਕ ਹੈ ਨਾ? ਹੁਣ ਇਸ ਬੰਦੇ ਨੂੰ ਕੀ ਹੈ, ਹੁਣ ਅਗਰ ਤਾਂ ਇਹ ਅਕਾਲੀ ਦਲ ਨੂੰ ਛੱਡਦਾ, ਫੇਰ ਤਾਂ ਇਹ ਸਿੱਧਾ ਹੀ ਜੇਲ੍ਹ ਟਾਈਪ ਆ ਜਾਂਦਾ।
ਹਾਂਜੀ।
ਉਸੇ ਵੇਲੇ, ਕਿਉਂਕਿ ਉਧਰ ਛੱਡ ਦੇ, ਉਧਰੋਂ ਗਿਆ ਤਾਂ ਉਧਰੋਂ ਬਾਕੀਆਂ ਨੇ ਇਹਦੇ ਉੱਪਰ ਸਭ ਕੁਝ ਕਰ ਦੇਣਾ। ਹੁਣ ਇਹਨੇ ਕੀ ਕੀਤਾ? ਇਹਨੇ ਆਪਣੇ ਆਪ ਨੂੰ ਮਜ਼ਬੂਤ ਕਰਨ ਦੇ ਲਈ ਆਹ ਜਿਹੜਾ ਸਿੱਖੀ ਦੇ ਵਿੱਚ ਆਹ ਚੀਜ਼ਾਂ ਜਿਹੜੀਆਂ ਕੀਤੀਆਂ, ਕਦੀ ਇੱਕ ਜਥੇਦਾਰ ਨੂੰ ਲਾਤਾ, ਹਾਂਜੀ ਜੀ, ਅਸੀਂ ਉਹਨੇ ਸੁਖਬੀਰ ਬਾਦਲ ਦਾ ਪੱਖ ਲੈ ਕੇ ਕੁਝ ਕਹਿਤਾ, ਠੀਕ ਹੈ ਨਾ? ਜਿਸ ਦਿਨ ਉਹਨੇ ਕਿਹਾ ਵੀ ਨਹੀਂ ਜੀ, ਇਹ ਤਾਂ ਗਲਤ ਹੈ, ਉਸੇ ਦਿਨ ਉਹਨੂੰ ਬਾਹਰ ਕਰ ਦਿਓ। ਸਭ ਤੋਂ ਜਿਹੜੀ ਵੱਡੀ ਗੱਲ ਹੈਗੀ ਆ ਕਿ ਸਾਡੀ ਜਿਹੜੀ ਸਿੱਖ ਕੌਮ ਦਾ ਅਸੀਂ ਸਭ ਤੋਂ ਬੜਾ ਸਥਾਨ, ਜਿਹੜਾ ਸਭ ਤੋਂ ਉੱਚ ਸਥਾਨ, ਜਿੱਥੋਂ ਅਸੀਂ ਸੇਧ ਲੈਂਦੇ ਹਾਂ, ਅਸੀਂ ਜਿੱਥੋਂ ਹੁਕਮ ਲੈਂਦੇ ਹਾਂ, ਉਹਨੂੰ ਅਸੀਂ ਅਕਾਲ ਤਖਤ ਮੰਨਦੇ ਹਾਂ। ਅਗਰ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੀ ਇੱਕ ਸੁਖਬੀਰ ਬਾਦਲ ਦੀ ਕਠਪੁਤਲੀ ਬਣ ਜਾਵੇ, ਤਾਂ ਫਿਰ ਸਿੱਖ ਕੌਮ ਦਾ ਹੁਣ ਤੁਸੀਂ ਫਿਊਚਰ ਦੇਖ ਲਓ।
ਖਤਮ ਹੈ ਕਹਾਣੀ।
ਤੇ ਕੀ ਕੀ ਹੋਊਗਾ। ਇਹੀ ਜਿਹੜੀ ਚੀਜ਼ ਹੈਗੀ ਆ, ਹੁਣ ਜੋ ਕੁਲਦੀਪ ਸਿੰਘ ਗੜਗੱਜ ਨੂੰ ਬਣਾਇਆ ਗਿਆ, 5-6 ਮਹੀਨੇ ਦੇ ਵਿੱਚ ਦੋ ਤਿੰਨ ਜਥੇਦਾਰ ਬਦਲੇ ਗਏ।
ਹਾਂਜੀ।
ਇੱਕ ਤੋਂ ਬਾਅਦ ਦੂਜਾ, ਕੋਈ ਕੁਝ ਨਹੀਂ ਬੋਲਿਆ। ਕੋਈ ਜਥੇਬੰਦੀ ਨਹੀਂ ਬੋਲੀ, ਕੋਈ ਨਿਹੰਗ ਸਿੰਘ ਜਥੇਬੰਦੀ ਨਹੀਂ ਬੋਲੀ, ਕੋਈ ਸਿੱਖਾਂ ਦੀ ਜਿਹੜੀ ਆਰਗੇਨਾਈਜੇਸ਼ਨ ਕੋਈ ਨਹੀਂ ਬੋਲੀ। ਹੁਣ ਕੁਲਦੀਪ ਸਿੰਘ ਗੜਗੱਜ ਬਾਰੇ ਕਿਉਂ ਬੋਲੇ ਆ? ਇਹ ਕਹਿੰਦੇ ਆ ਜੀ, ਇਹ ਜੋ ਦਿੱਲੀ ਦੇ ਵਿੱਚ ਉਹ ਪਰਮਜੀਤ ਸਿੰਘ ਸਰਨਾ ਹੈਗਾ, ਉਹ ਇਹ ਉਹਦਾ ਬੰਦਾ ਆ, ਉਹ ਬਾਦਲ ਦੇ ਵਿਰੁੱਧ ਆ। ਉਹ ਇਹਦੀ ਗੱਲ ਮੰਨਦਾ ਨਹੀਂ। ਉਹ ਕੋਈ ਉਹਨੇ ਇਲੈਕਸ਼ਨ ਕੈਂਪੇਨ ਕੀਤੀ ਸੀ, ਉਹਦੇ ਵਿੱਚ ਵੀ ਕੁਲਦੀਪ ਸਿੰਘ ਗੜਗੱਜ ਬੈਠਾ ਸੀ। ਸਭ ਤੋਂ ਜਿਹੜੀ ਮੇਨ ਗੱਲ ਹੈਗੀ ਆ ਵੀ ਅਕਾਲ ਤਖਤ ਦਾ ਜਥੇਦਾਰ ਨੂੰ ਕਠਪੁਤਲੀ ਕਿਉਂ ਬਣਾਇਆ ਜਾਂਦਾ? ਚਾਹੇ ਉਹ ਕੁਲਦੀਪ ਸਿੰਘ ਗੜਗੱਜ ਹੋਣ, ਚਾਹੇ ਜਿਹੜੇ ਜਿਨ੍ਹਾਂ ਨੂੰ ਉੱਥੋਂ ਲਾਹ ਦਿੱਤਾ ਗਿਆ ਉਹ ਹੋਣ। ਤੇ ਅੱਜ ਬੰਦਾ ਉਹ ਹੈਗਾ, ਕੱਲ੍ਹ ਉਹ ਹੈ ਨਹੀਂ।
ਠੀਕ ਹੈ, ਜਿਸ ਵੇਲੇ ਤੁਹਾਡੀ ਗੱਲ ਕਰਦਾ, ਤੁਹਾਡੇ ਹੱਕ ਦੀ ਗੱਲ ਕਰਦਾ, ਉਸ ਵੇਲੇ ਉਹ ਠੀਕ ਹੈ। ਜਿਸ ਵੇਲੇ ਤੁਹਾਡੀ ਮਾੜੀ ਮੋਟੀ ਇੱਧਰ ਉੱਧਰ ਦੀ ਗੱਲ ਕਰਦਾ, ਉਸ ਵੇਲੇ ਤੁਸੀਂ ਕਹਿੰਦੇ ਨਹੀਂ ਭਾਈ, ਤੂੰ ਤਾਂ ਸਾਡਾ ਲੱਗਦਾ ਹੀ ਕੁਝ ਨਹੀਂ।
ਪਰ ਇਹਦੇ ਵਿੱਚ ਇੱਕ ਗੱਲ ਇਹ ਵੀ ਆ ਪ੍ਰਹਾਰ ਸਾਹਿਬ, ਵੀ ਜਿਹੜੇ ਵੀ ਬੰਦੇ ਮਤਲਬ ਉਹ ਅਕਾਲ ਤੱਖਤ ਸਾਹਿਬ ਦੇ ਜਥੇਦਾਰ ਹੁੰਦੇ ਆ, ਉਹ ਜਦੋਂ ਆਪਣਾ ਅਹੁਦਾ ਛੱਡ ਕੇ ਜਾਂਦੇ ਆ, ਬਾਅਦ ਵਿੱਚ ਕਿਉਂ ਬੋਲਣ ਲੱਗ ਜਾਂਦੇ ਆ? ਪਹਿਲਾਂ ਤਾਂ ਬੋਲਦੇ ਹੀ ਕੁਝ ਨਹੀਂ, ਬਾਅਦ ਵਿੱਚ ਫਿਰ ਉਹ ਇਹਨਾਂ ਦੀਆਂ ਕਮੀਆਂ ਦੱਸਣ ਲੱਗ ਪੈਂਦੇ ਆ।
ਉਹ ਗੱਲ ਇਸ ਤਰ੍ਹਾਂ ਹੈਗੀ ਆ ਨਾ, ਹੁਣ ਜਿਸ ਬੰਦੇ ਨੂੰ ਇੱਕ ਐਡੀ ਵੱਡੀ ਪੋਸਟ ਦੇ ਉੱਪਰ ਲਾਇਆ ਜਾਂਦਾ, ਉਹ ਪਹਿਲਾਂ ਜਿਹੜਾ ਇਹ ਸੋਚ ਲੈਂਦਾ, ਜਿੱਥੇ ਤੱਕ ਮੇਰਾ ਆਈਡੀਆ ਹੈਗਾ, ਜਿਹੜੇ ਮੇਰੇ ਵਿਚਾਰ ਹੈ, ਭਈ ਠੀਕ ਹੈ ਜੀ, ਮੈਨੂੰ ਐਡੀ ਵੱਡੀ ਪੋਸਟ ਮਿਲ ਰਹੀ, ਮੇਰੇ ਲਈ ਇੱਕ ਸਨਮਾਨ ਹੈ।
ਜੀ। ਹਾਂਜੀ।
ਅਕਾਲ ਤਖਤ ਦੇ ਜਥੇਦਾਰ ਦੇ ਉੱਪਰ ਜਦੋਂ ਪ੍ਰੈਸ਼ਰ ਆਉਂਦਾ, ਤੁਸੀਂ ਜੀ ਆਹ ਕਰੋ ਸਾਡੇ ਲਈ, ਤੁਸੀਂ ਇਸ ਤਰ੍ਹਾਂ ਦਾ ਬਿਆਨ ਦਿਓ, ਠੀਕ ਹੈ ਨਾ, ਉਹਦਾ ਮਨ ਨਹੀਂ ਮੰਨਦਾ ਵੀ ਇਹ ਜਿਹੜੀ ਚੀਜ਼ ਮੈਂ ਬਿਆਨ ਦਊਂਗਾ।
ਜੀ।
ਉਹ ਬਾਅਦ ਦੇ ਵਿੱਚ ਫਿਰ ਇਹ ਸੋਚਦਾ ਵੀ ਠੀਕ ਹੈ ਜੀ, ਆਹ ਤਾਂ ਮੈਂ ਗਲਤ ਜਗ੍ਹਾ ਫਸ ਗਿਆ। ਹੁਣ ਉਹ ਅਕਾਲ ਤਖਤ ਦੇ ਜਥੇਦਾਰ ਹੁੰਦੇ ਹੋਏ ਅਗਰ ਕੋਈ ਬਿਆਨਬਾਜ਼ੀ ਕਰੇ ਤਾਂ ਉਹ ਸਿੱਖ ਧਰਮ ਲਈ ਵੀ ਠੀਕ ਨਹੀਂ ਆ।
ਨਹੀਂ।
ਅਗਰ ਉਹ ਉੱਥੇ ਉਹ ਆਪਣੀ ਪੋਸਟ ਦੇ ਉੱਪਰ ਰਹਿੰਦੇ ਹੋਏ ਇਹੋ ਜਿਹੀ ਚੀਜ਼ਾਂ ਗੱਲਾਂ ਬਾਤਾਂ ਕਰੇ, ਕਿਉਂਕਿ ਉਹਦਾ ਕੰਮ ਅਕਾਲ ਤਖਤ ਦੇ ਜਥੇਦਾਰ ਸਾਹਿਬ ਦਾ ਸਿੱਖ ਧਰਮ ਲਈ ਕਾਨੂੰਨ ਬਣਾਉਣੇ ਤੇ ਸਿੱਖ ਧਰਮ ਨੂੰ ਅੱਗੇ ਅੱਗੇ ਕਿੱਦਾਂ ਪ੍ਰਫੁੱਲਤ ਕਰਾਉਣਾ, ਇਹ ਕੰਮ ਜਥੇਦਾਰ ਸਾਹਿਬ ਦਾ ਆ। ਅਗਰ ਉੱਥੇ ਤੁਸੀਂ ਆਪਣੀਆਂ ਪਰਸਨਲ ਚੀਜ਼ਾਂ ਲੈ ਕੇ ਆ ਜਾਓਗੇ, ਫਿਰ ਉਹ ਵੀ ਇੱਕ ਅੱਧੀ ਵਾਰ ਤਾਂ ਚਲੋ ਹੋਇਆ, ਦੂਜੀ ਵਾਰ ਤਾਂ ਅਗਲਾ ਹੁਣ ਕੋਈ ਵੀ ਸਿੱਖ ਆ, ਜਦੋਂ ਤੁਸੀਂ ਉਹਨੂੰ ਕਹਿੰਦੇ ਵੀ ਠੀਕ ਹੈ ਜੋ ਤੂੰ ਸਿਰਫ ਸਾਡੇ ਹੀ ਬੋਲੀ ਬੋਲ ਜੋ ਅਸੀਂ ਕਹਿੰਦੇ ਆ, ਉਹ ਫਿਰ ਕਹਿੰਦਾ ਵੀ ਉਹਦਾ ਮਨ ਨਹੀਂ ਮੰਨਦਾ ਵੀ ਮੈਂ ਅਕਾਲ ਤਖਤ ਦਾ ਜਥੇਦਾਰ ਹਾਂ, ਅਗਰ ਮੈਂ ਆਹ ਚੀਜ਼ ਕਰਦਾ ਤੇ ਇਹ ਮੇਨ ਕੌਮ ਨਾਲ ਗੱਦਾਰੀ ਆ, ਤੇ ਇਹਨਾਂ ਨੂੰ ਫਿਰ ਉਹ ਚੀਜ਼ ਚੰਗੀ ਨਹੀਂ ਲੱਗਦੀ।
ਹਾਂਜੀ। ਹਾਂਜੀ।
ਉਹ ਫਿਰ ਉਹ ਜੀ ਜਿੰਨੀ ਭੜਾਸ ਹੁੰਦੀ ਆ, ਉਹ ਫਿਰ ਜਿਹੜੇ ਜਥੇਦਾਰ ਸਾਹਿਬ ਹੈਗੇ ਆ, ਉਹ ਬਾਹਰ ਜਾ ਕੇ ਫਿਰ ਕੱਢਦੇ ਆ।
ਜਿੱਦਾਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਕੀਤੀ ਆ।
ਹਰਪ੍ਰੀਤ ਸਿੰਘ ਉਹਨਾਂ ਨੇ ਜੋ ਕੁਝ ਕੀਤਾ ਜਾਂ ਹੋਰ ਵੀ ਜਿਹੜੇ ਹੈਗੇ ਆ, ਕੋਈ ਬੋਲੇ ਦੂਸਰੇ ਵੀ, ਹਰਪ੍ਰੀਤ ਸਿੰਘ ਜ਼ਿਆਦਾ ਬੋਲੇ ਆ, ਬਾਕੀ ਵੀ ਬੋਲੇ, ਬਾਕੀ ਥੋੜਾ ਬੋਲੇ ਆ, ਲੇਕਿਨ ਬੋਲੇ ਤਕਰੀਬਨ ਸਾਰੇ ਹੀ ਆ ਵੀ ਠੀਕ ਹੈ ਜੀ, ਆਹ ਇਸ ਇਸ ਤਰ੍ਹਾਂ ਜਿਹੜੀ ਗਲਤ ਹੁੰਦੀ ਆ।
ਜੀ। ਹਾਂਜੀ ਹਾਂਜੀ। ਜ਼ਿਆਦੇ ਬੋਲ ਗਏ। ਜੀ। ਜੀ। ਜੀ।
ਪਰ ਜਿਹੜੀ ਸਿੱਖ ਜਥੇਬੰਦੀਆਂ ਹੈਗੀਆਂ, ਉਹ ਵੀ ਇਹਨਾਂ ਦੀਆਂ ਕਠਪੁਤਲੀਆਂ ਹੈਗੀਆਂ, ਬਹੁਤੇ ਸਾਰੇ ਬੋਲਦੇ ਨਹੀਂ ਆ, ਤੇ ਉਹ ਜਿੱਦਾਂ ਇਹ ਕਰਦੇ ਆ, ਉਹ ਉੱਦਾਂ ਮਾਨਤਾ ਦੇਈ ਜਾਂਦੇ, ਬਸ ਉਹ ਕੋਈ ਕੋਈ ਬੋਲਦਾ ਨਹੀਂ। ਤੇ ਸਭ ਤੋਂ ਜਿਹੜੀ ਮੇਨ ਗੱਲ ਕਰਨ ਵਾਲੀ ਆ ਵੀ ਮਤਲਬ ਜਿਹੜੀ ਸਿੱਖ ਹੈਗੇ ਨਾ, ਸਿੱਖ ਕੌਮ ਨੂੰ ਧੱਕਾ ਲੱਗ ਰਿਹਾ। ਸਿੱਖ ਕੌਮ ਜਿਹੜੀ ਹੈਗੀ, ਉਹਦਾ ਇੱਕ ਮਿਆਰ ਗਿਰ ਰਿਹਾ ਦਿਨ ਬ ਦਿਨ।
ਬਹੁਤ ਜ਼ਿਆਦਾ ਗਿਰ ਰਿਹਾ ਜੀ ਹੁਣ।
ਇਸ ਤਰ੍ਹਾਂ ਹਾਂਜੀ ਹਾਂਜੀ।
ਤਾਂ ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਨਾ ਸਾਰਾ ਕੁਝ, ਹੁਣ ਤਾਂ ਬਹੁਤ ਜ਼ਿਆਦਾ ਗਿਰ ਰਿਹਾ।
ਹੁਣ ਮਤਲਬ ਜਿਹੜੀ ਸਿੱਖ ਕੌਮ ਨੂੰ ਇੱਕ ਟਾਈਮ ਤੇ ਕਿਹਾ ਜਾਂਦਾ ਸੀਗਾ ਵੀ ਇਹ ਮਤਲਬ ਇਹ ਹਿੰਦ ਦੀ ਰਾਖੀ ਵਾਲੀ ਕੌਮ ਹੈ, ਇਹ ਉਹ ਬੰਦੇ ਜਿਨ੍ਹਾਂ ਨੇ ਹਿੰਦੁਸਤਾਨ ਬਚਾਇਆ ਹੋਇਆ।
ਜੀ। ਜੀ।
ਹਾਲਾਂਕਿ ਅਸੀਂ ਸਿੱਖ ਹੈਗੇ ਆ, ਅਸੀਂ ਸਿੱਖ ਇਹੋ ਜਿਹੀ ਚੀਜ਼ਾਂ ਬੋਲਦੇ ਨੇ, ਲੇਕਿਨ ਜਿਹੜਾ ਹਿੰਦੂ ਆ ਨਾ, ਉਹ ਹਿੰਦੂ ਇਹੋ ਜਿਹੀ ਚੀਜ਼ਾਂ ਲਈ ਬੋਲਦਾ ਨਹੀਂ ਭਈ ਅਗਰ ਮੈਂ ਆਹ ਚੀਜ਼ ਬੋਲੂੰਗਾ ਤੇ ਇਹਦੇ ਵਿੱਚ ਸਿੱਖ ਧਰਮ ਦੀ ਬੇਇੱਜ਼ਤੀ ਆ।
ਜੀ।
ਅਗਰ ਕੋਈ ਬੋਲਦਾ ਤਾਂ ਬਹੁਤ ਜਿਹੜਾ ਕੋਈ ਕੁੱਤਾ ਟਾਈਪ ਬੰਦਾ ਆ, ਉਹ ਉਹੀ ਇਹੋ ਜਿਹੀ ਚੀਜ਼ ਗੱਲ ਕਰਦਾ।
ਹਾਂ ਹਾਂ ਹਾਂ। ਜੀ।
ਅਦਰਵਾਇਜ਼ ਜਿਹੜਾ ਆਮ ਹਿੰਦੂ ਆ, ਉਹ ਆਮ ਹਿੰਦੂ ਕਦੀ ਵੀ ਜਿਹੜਾ ਉਹ ਸਿੱਖ ਧਰਮ ਦੇ ਬਾਰੇ ਉਹ ਇਹ ਤਾਂ ਜ਼ਰੂਰ ਬੋਲ ਦਊਗਾ, ਠੀਕ ਹੈ ਜੀ, ਬਹੁਤ ਵਧੀਆ ਸਿੱਖ ਧਰਮ, ਸਾਡੇ ਬੜੇ ਭਰਾ ਜਾਂ ਇਸ ਤਰ੍ਹਾਂ ਵੀ ਕਹਿ ਦਿੰਦੇ ਆ।
ਨਹੀਂ ਬੋਲਦੇ। ਜੀ, ਜੀ।
ਲੇਕਿਨ ਉਹ ਕਦੀ ਵੀ ਜੇ ਕੋਈ ਗਲਤ ਗੱਲ ਨਹੀਂ ਕਹੂਗਾ, ਚਾਹੇ ਉਹਨੂੰ ਪਤਾ ਵੀ ਆਹ ਜਿਹੜੇ ਆਹ ਘਟਨਾਕ੍ਰਮ ਹੋ ਰਿਹਾ ਹੈਗਾ, ਇਹ ਗਲਤ ਹੈ।
ਗਲਤ ਹੈ।
ਪਰ ਫਿਰ ਵੀ ਅਗਰ ਕੋਈ ਬੋਲੂਗਾ ਵੀ ਤਾਂ ਕੋਈ 10,000 ਦੇ ਪਿੱਛੇ ਇੱਕ ਹਿੰਦੂ ਇਹੋ ਜਿਹਾ ਬੋਲਦਾ, ਆਮ ਹਿੰਦੂ ਇਹੋ ਜਿਹੀ ਗੱਲ ਨਹੀਂ ਕਰਦਾ।
ਜੀ।
ਪਰ ਇਹ ਜਿਹੜੇ ਮਤਲਬ ਜੋ ਕੁਝ ਵੀ ਇਹ ਹੈਗਾ, ਇਹ ਸਭ ਕੁਝ ਸਾਨੂੰ ਪਤਾ ਹੈ ਕਿ ਗਲਤ ਹੈ, ਲੇਕਿਨ ਅਸੀਂ ਫਿਰ ਵੀ ਜਿਹੜੇ ਹੈਗੇ ਆ ਉਹ ਚੁੱਪਚਾਪ ਬੈਠੇ ਆ। ਅਸੀਂ ਦੇਖੀ ਜਾਂਦੇ ਆ, ਅਸੀਂ ਸੁਣੀ ਜਾਂਦੇ ਆ, ਜੋ ਕੁਝ ਸਾਨੂੰ ਦਿਖਦਾ ਵੀ ਸਿੱਖੀ ਨੂੰ ਢਾਹ ਲੱਗ ਰਹੀ ਆ, ਪਰ ਫਿਰ ਵੀ ਜਿਹੜੇ ਅਸੀਂ ਉਹ ਕਰ ਰਹੇ ਹੈਗੇ ਆ, ਉਹ ਅਸੀਂ ਫਿਰ ਪ੍ਰਵਾਨ ਕਰਕੇ ਤੇ ਅਸੀਂ ਚੁੱਪਚਾਪ ਬੈਠੇ ਆ।
ਬਹੁਤ ਮਾੜੀ ਗੱਲ ਹੈ ਇਹ, ਪਰਹਾਰ ਸਾਹਿਬ।
ਇਹ ਕਾਫੀ ਦੇਰ ਤੋਂ ਆਹ ਜਿਹੀ ਚੀਜ਼ਾਂ ਹੋ ਰਹੀਆਂ, ਹਰ ਸਾਰੀਆਂ ਚੀਜ਼ਾਂ। ਹੁਣ ਉਹ ਆਪਣੇ ਜਗਤਾਰ ਸਿੰਘ ਹਵਾਰਾ ਨੂੰ ਜਿਹੜੀ ਕੌਮ ਨੇ ਬਣਾਇਆ ਸੀਗਾ ਵੀ ਉਹ ਅਕਾਲ ਤਖਤ ਦੇ ਜਥੇਦਾਰ ਸਾਹਿਬ ਹੈਗੇ ਆ, ਪਰ ਉਹਨੂੰ ਮਾਨਤਾ ਕੌਣ ਦਿੰਦਾ?
ਜੀ। ਨਹੀਂ।
ਠੀਕ ਹੈ ਨਾ, ਉਹਨੂੰ ਕੌਣ ਮੰਨਦਾ? ਉਹਨੂੰ ਜਿਹੜੇ ਸਿਰਫ ਫੇਸਬੁੱਕ ਦੇ ਉੱਪਰ ਹੀ ਵੇਖਦੇ ਸੀ, ਸਾਡਾ ਜਥੇਦਾਰ, ਸਾਡਾ ਜਥੇਦਾਰ, ਠੀਕ ਹੈ ਨਾ? ਲੇਕਿਨ ਉਹ ਮਾਨਤਾ ਕਿੱਥੋਂ ਮਿਲਣੀ ਹੈ? ਮਾਨਤਾ ਤਾਂ ਮਿਲਦੀ ਨਹੀਂ ਕਿਸੇ ਪਾਸਿਓਂ।
ਜੇ ਉਹਨੂੰ ਮਾਨਤਾ ਦੇਤੀ ਤਾਂ ਫਿਰ ਇਹਨਾਂ ਦੇ ਪੱਲੇ ਨਹੀਂ ਨਾ ਰਹਿਣਾ ਕੁਝ ਵੀ। ਗੱਲ ਤਾਂ ਇਹ ਵੀ ਹੈ ਨਾ।
ਮੇਨ ਤਾਂ ਉਹੀ ਹੈਗੀ ਹੈ ਨਾ। ਹੁਣ ਜਿਹੜੀ ਹੈਗੀ ਇਹ ਜਿਹੜੀ ਸਿਆਸਤ ਹੈ, ਇਹਨੂੰ ਇਹੋ ਜਿਹੇ ਘੋਲ ਕੇ ਰੱਖਦੇ ਆ ਵੀ ਜਿਹੜਾ ਕੋਈ ਇਹੋ ਜਿਹਾ ਬੰਦਾ ਅਗਰ ਕੋਈ ਅੱਗੇ ਆਉਣਾ ਵੀ ਚਾਹੁੰਦਾ ਸੱਚਾ ਬੰਦਾ, ਤੇ ਉਹਨੂੰ ਇਹਨੇ ਅੱਗੇ ਆਉਣਾ ਨਹੀਂ ਦੇਣਾ। ਇਹ ਅੱਗੇ ਤਾਂ ਉਹ ਹੁਣ ਤੁਸੀਂ ਦੇਖੋ ਇਹਨਾਂ ਦੇ ਕਿੰਨੇ ਅਕਾਲੀਆਂ ਬੰਦਿਆਂ ਨੇ ਜਿਹੜੇ ਅਸਤੀਫੇ ਦਿੱਤੇ ਆ।
ਹਾਂਜੀ।
ਐਸਜੀਪੀਸੀ ਦੇ ਪ੍ਰਧਾਨ ਧਾਮੀ ਸਾਹਿਬ ਵੀ ਵਿੱਚ ਹੀ ਆ।
ਹਾਂਜੀ।
ਠੀਕ ਹੈ ਨਾ? ਹੁਣ ਕੀ ਹੈਗੀ ਇਹਨਾਂ ਨੂੰ ਵੀ ਹੁਣ ਮੰਨ ਲਓ ਧਾਮੀ ਸਾਹਿਬ ਦੀ ਐਗਜ਼ਾਮਪਲ ਲੈ ਲਓ, ਉਹਨਾਂ ਨੂੰ ਵੀ ਪਤਾ ਹੈ ਵੀ ਆਹ ਜਿਹੜੀ ਚੀਜ਼ਾਂ ਗਲਤ ਹੋ ਰਹੀਆਂ।
ਜੀ।
ਹੁਣ ਅਗਰ ਜਿਹੜਾ ਸੱਚਾ ਸੁੱਚਾ ਬੰਦਾ ਹੈ ਨਾ, ਉਹ ਕਹਿੰਦਾ ਭਾਈ ਜਿਹੜਾ ਤੂੰ ਅਹੁਦਾ ਦਿੱਤਾ ਹੈ ਮੈਨੂੰ ਨਹੀਂ ਚਾਹੀਦਾ, ਮੈਂ ਬਦਨਾਮੀ ਤੋਂ ਦੂਰ ਹੀ ਚੰਗਾ। ਇਸ ਤਰ੍ਹਾਂ ਹੋਰ ਵੀ ਬਹੁਤ ਬੰਦੇ ਜਿਹੜੇ ਹੈਗੇ ਆ, ਉਹਨਾਂ ਨੇ ਅਸਤੀਫੇ ਦਿੱਤੇ ਇਹੋ ਜਿਹੀ ਚੀਜ਼ਾਂ ਦੇ ਬਾਰੇ। ਤੇ ਉਹ ਮਤਲਬ ਉਹ ਸੱਚੇ ਬੰਦੇ ਇਹੋ ਜਿਹੇ ਹੈਗੇ। ਹੁਣ ਜਿਹੜੀ ਇਹਨਾਂ ਨੇ ਜਿਸ ਤਰ੍ਹਾਂ ਇਹ ਕੁਲਦੀਪ ਸਿੰਘ ਉਹਨਾਂ ਨੂੰ ਜਥੇਦਾਰ ਬਣਾਇਆ, ਹਾਂਜੀ। ਇਹ ਵੀ 14 ਮੈਂਬਰੀ ਕਮੇਟੀ ਸੀਗੀ। 14 ਮੈਂਬਰੀ ਦੇ ਵਿੱਚੋਂ ਜਿਹੜੇ ਤਿੰਨ ਮੈਂਬਰ ਹੈਗੇ, ਉਹ ਵਿਰੋਧ ਕਰਨ ਵਾਲੇ ਸੀਗੇ ਵੀ ਆਹ ਜੋ ਕੁਝ ਤੁਸੀਂ ਕਰ ਰਹੇ ਆ, ਉਹ ਠੀਕ ਨਹੀਂ ਆ।
ਜੀ।
ਲੇਕਿਨ ਜਿਹੜੇ 11 ਬੰਦੇ ਸੀਗੇ, ਹੁਣ ਇਹ ਤਾਂ ਫਿਰ ਉਹ ਮਤਲਬ ਜਿਹੜੀ ਜਿੱਥੇ ਜ਼ਿਆਦਾ ਉਹਨਾਂ ਦੀ ਵੋਟ ਹੈਗੀ, ਉਹ ਤਾਂ ਫਿਰ ਉਹੀ ਉਹਨਾਂ ਨੇ ਕਰਨਾ। ਹੁਣ ਤਿੰਨ ਬੰਦੇ 11 ਬੰਦੇ ਦੇ ਸਾਹਮਣੇ ਨਹੀਂ ਕਰ ਸਕਦੇ ਨਾ ਕੁਝ ਤੇ ਉਹਨਾਂ ਨੇ ਮਤਲਬ ਵਿਰੋਧ ਵੀ ਕੀਤਾ 14 ਚੋਂ ਤਿੰਨਾਂ ਨੇ ਵੀ ਆਹ ਜਿਹੜੀ ਹੈਗੀ ਇਹ ਸਿੱਖੀ ਸਿਧਾਂਤਾਂ ਦੇ ਵਿਰੁੱਧ ਹੈ।
ਕੀ ਕਰ ਸਕਦੇ ਆ? ਕੁਝ ਵੀ ਨਹੀਂ ਕਰ ਸਕਦੇ।
ਤੇ ਹੁਣ ਇਹਨਾਂ ਨੂੰ ਇਹ ਹੈਗਾ ਕੁਲਦੀਪ ਸਿੰਘ ਗੜਗੱਜ ਨੂੰ ਅਗਰ ਜਥੇਦਾਰ ਲਾਤਾ ਤੇ ਉਹ ਤਾਂ ਉਹ ਕਿਸੇ ਹੋਰ ਦਾ ਹੀ ਬੰਦਾ ਹੈ। ਇਹ ਮਤਲਬ ਇਹ ਨਹੀਂ ਸੋਚਦੇ ਵੀ ਠੀਕ ਹੈ ਜੀ, ਜੇ ਹੁਣ ਕੁਲਦੀਪ ਸਿੰਘ ਨੂੰ ਲਾ ਦਿੱਤਾ, ਅਗਰ ਲਾ ਦਿੱਤਾ ਤਾਂ ਹੁਣ ਅਸੀਂ ਉਹਨੂੰ ਪੱਕਾ ਕਰੀਏ।
ਜੀ।
ਅਸੀਂ ਇਹੋ ਜਿਹੀ ਕੋਸ਼ਿਸ਼ ਕਰੀਏ ਵੀ ਜਿਹੜੇ ਬਦਲ ਦਿੱਤੇ, ਬਦਲ ਦਿੱਤੇ, ਹੁਣ ਗਾਹਾਂ ਤੋਂ ਆਹ ਚੀਜ਼ ਨਾ ਹੋਵੇ। ਅਸੀਂ ਇਸ ਚੀਜ਼ ਨੂੰ ਸੋਚਦੇ ਹੀ ਨਹੀਂ ਆ।
ਜੇਕਰ ਉਹ ਸੁਲਝਿਆ ਬੰਦਾ ਹੈਗਾ ਆ, ਜਿੱਦਾਂ ਤੁਸੀਂ ਦੱਸਦੇ ਆ ਵੀ ਉਹ ਕਥਾਵਾਚਕ ਆ, ਬਹੁਤ ਪੜ੍ਹਿਆ ਲਿਖਿਆ ਬੰਦਾ ਆ, ਫਿਰ ਉਹ ਤੋਂ ਕੰਮ ਲੈਣਾ ਚਾਹੀਦਾ ਉਹਨਾਂ ਨੂੰ, ਉਹਨੂੰ ਮੌਕਾ ਦੇਣਾ ਚਾਹੀਦਾ ਉਹਨਾਂ ਨੂੰ।
ਨਹੀਂ, ਮਤਲਬ ਮੇਨ ਗੱਲ ਤਾਂ ਇਹ ਹੈਗੀ ਆ ਨਾ ਵੀ ਜਿਹੜਾ ਅਕਾਲ ਤਖਤ ਦਾ ਜਥੇਦਾਰ ਸਾਹਿਬ ਜਿਸ ਨੂੰ ਵੀ ਲਗਾਇਆ ਜਾਂਦਾ, ਇੱਕ ਉਹਦੀ ਰਿਸਪੈਕਟ ਲਈ ਜਾਂ ਆਪਣੀ ਸਿੱਖੀ ਕੌਮ ਦੀ ਜਿਹੜੀ ਦੇ ਸਿਧਾਂਤਾਂ ਲਈ ਕੁਛ ਨਾ ਕੁਛ ਸਿਧਾਂਤ ਤਾਂ ਹੋਣੇ ਚਾਹੀਦੇ ਆ ਨਾ।
ਜੀ।
ਹੁਣ ਕੱਲ੍ਹ ਨੂੰ ਅਗਰ ਕੁਲਦੀਪ ਸਿੰਘ ਗੜਗੱਜ ਜਿਹੜੇ ਹੈਗੇ ਆ, ਉਹ ਇਹਨਾਂ ਹਿਸਾਬ ਨਾਲ ਨਹੀਂ ਕੰਮ ਕਰਨਗੇ, ਮਹੀਨੇ ਬਾਅਦ ਉਹਨਾਂ ਨੂੰ ਬਦਲ ਦੇਣਗੇ।
ਬਦਲ ਦੇਣਗੇ ਜਾ ਕੇ।
ਜਿਹੜਾ ਮੇਰਾ ਸਵਾਲ ਇਹ ਆ ਵੀ ਹੁਣ ਉਹ ਚਾਹੇ ਉਹ ਸੁਖਬੀਰ ਬਾਦਲ ਦਾ ਬੰਦਾ, ਚਾਹੇ ਉਹ ਸਰਨੇ ਦਾ ਬੰਦਾ, ਲੇਕਿਨ ਇਸ ਵੇਲੇ ਉਹ ਅਕਾਲ ਤਖਤ ਦਾ ਜਥੇਦਾਰ ਸਾਹਿਬ ਹੈ।
ਜਥੇਦਾਰ ਸਾਹਿਬ ਹੈ।
ਸਾਨੂੰ ਮਤਲਬ ਕੋਈ ਇਹੋ ਜਿਹੀ ਚੀਜ਼ਾਂ ਅੱਗੇ ਲੈ ਕੇ ਆਉਣੀਆਂ ਚਾਹੀਦੀਆਂ ਜਿਨ੍ਹਾਂ ਦੇ ਵਿੱਚ ਇਹ ਹੋਵੇ ਅਕਾਲ ਤਖਤ ਦਾ ਜਥੇਦਾਰ ਸਾਹਿਬ ਸਾਰੀ ਉਮਰ ਲਈ ਹੋਵੇ, ਜਿੱਦਾਂ ਕ੍ਰਿਸਚੀਅਨ ਦੇ ਵਿੱਚ ਪੋਪ ਬਣਦਾ।
ਹਾਂਜੀ।
ਤੁਹਾਨੂੰ ਜਾਂ ਬਾਕੀ ਸਭ ਨੂੰ ਪਤਾ ਹੋਊਗਾ ਪੋਪ ਕਿੱਦਾਂ ਬਣਦਾ। ਜਦੋਂ ਇੱਕ ਪੋਪ ਪੂਰੀ ਉਮਰ ਲਈ ਬਣਦਾ, ਜਦ ਤੱਕ ਉਹਦੀ ਡੈਥ ਨਹੀਂ ਹੋ ਜਾਂਦੀ।
ਜਦ ਤੱਕ ਉਹਦੀ ਡੈਥ ਨਹੀਂ ਹੁੰਦੀ।
ਤੇ ਸਿਰਫ ਇੱਕੋ ਐਗਜ਼ਾਮਪਲ ਹੈ ਜਿਹੜਾ ਪੋਪ ਨੇ ਆਪਣੀ ਪੋਸਟ ਛੱਡੀ ਆ, ਅਦਰਵਾਈਜ਼ ਜਿੰਨੀ ਵੀ ਪੋਪ ਅੱਜ ਤੱਕ ਬਣੇ ਆ, ਉਹ ਆਪਣੀ ਡੈਥ ਤੱਕ ਪੋਪ ਰਹੇ ਆ।
ਜੀ।
ਹੁਣ ਇਹਨਾਂ ਨੂੰ ਚੁਣਦੇ ਕਿਸ ਤਰ੍ਹਾਂ ਆ? ਪੂਰੀ ਦੁਨੀਆ ਦੇ ਵਿੱਚੋਂ ਜਿਹੜੇ ਕ੍ਰਿਸਚੀਅਨ ਧਰਮ ਦੇ ਵਿਦਵਾਨ ਆ, ਉਹ ਮੰਗਾਏ ਜਾਂਦੇ ਆ ਰੋਮ।
ਹਾਂਜੀ।
ਉਹਨਾਂ ਨੂੰ ਐਨਾਲਾਈਜ਼ ਕੀਤਾ ਜਾਂਦਾ ਕਿਸ ਬੰਦੇ ਨੇ ਸਭ ਤੋਂ ਜ਼ਿਆਦਾ ਕੰਮ ਕੀਤਾ ਕ੍ਰਿਸਚੀਅਨ ਧਰਮ ਨੂੰ ਫੈਲਾਉਣ ਬਾਰੇ।
ਜੀ।
ਉਹ ਉਹੀ ਬੰਦੇ ਜਿਹੜੇ 100 ਬੰਦਾ ਆਇਆ ਹੁੰਦਾ ਪੋਪ ਬਣਨ, ਉਹੀ ਬੰਦੇ ਚੁਣਦੇ ਆ ਵੀ ਠੀਕ ਹੈ ਜੀ, ਸਾਡੇ ਵਿੱਚੋਂ ਆਹ ਜਿਹੜਾ ਬੰਦਾ ਹੈਗਾ, ਇਹਨੇ ਸਭ ਤੋਂ ਵੱਧ ਕੰਮ ਕੀਤਾ ਕ੍ਰਿਸਚੀਅਨ ਧਰਮ ਲਈ,
ਇਹ ਇਸ ਦੇ ਲਾਇਕ ਹੈਗਾ ਆ,
ਇਹ ਪੋਪ ਬਣਨ ਦੇ ਲਾਇਕ ਹੈਗਾ ਔਰ ਇਹਨੂੰ ਪੂਰੀ ਜ਼ਿੰਦਗੀ ਲਈ ਪੋਪ ਥਾਪ ਦਿੱਤਾ ਜਾਵੇ।
ਜੀ।
ਤੇ ਇਸ ਤਰ੍ਹਾਂ ਇਹ ਸਾਡੇ ਕਿਉਂ ਨਹੀਂ ਬਣਦਾ? ਵਿਦਵਾਨ ਤਾਂ ਸਾਡੇ ਕੋਲ ਬਥੇਰੇ ਆ, ਸਾਡੇ ਵੀ ਬਹੁਤ ਬਹੁਤ ਜਿਹੜੇ ਪੜ੍ਹੇ ਲਿਖੇ ਹੈਗੇ, ਜਿਨ੍ਹਾਂ ਨੇ ਪੂਰੀ ਪੂਰੀ ਆਪਣੀ ਜ਼ਿੰਦਗੀ ਸਿੱਖੀ ਦੇ ਪ੍ਰਚਾਰ ਦੇ ਉੱਪਰ ਲਾ ਦਿੱਤੀ, ਤੇ ਅਸੀਂ ਉਹੋ ਜਿਹੇ ਬੰਦਿਆਂ ਨੂੰ ਕਿਉਂ ਨਹੀਂ ਇਕੱਠੇ ਕਰਦੇ ਵੀ ਠੀਕ ਹੈ ਜੀ, ਆਹ 50 ਬੰਦੇ ਜਿਹੜੇ ਸਾਡੇ ਹੈਗੇ, ਸਾਡੇ ਸਿੱਖੀ ਦੇ ਪ੍ਰੋਫੈਸਰ ਹੈਗੇ ਜਿਹੜੇ ਸਿੱਖ ਧਰਮ ਪੜ੍ਹਾਉਂਦੇ ਹੈਗੇ ਆ, ਸਾਡੇ ਸੰਗੀਤਕਾਰ ਜਿਹੜੇ ਗੁਰਬਾਣੀ ਜਿਨ੍ਹਾਂ ਨੇ ਸਾਰੀ ਉਮਰ ਗਾਈ ਆ, ਉਹ ਹੈਗੇ ਆ, ਜਿਨ੍ਹਾਂ ਨੇ ਸਾਰੀ ਉਮਰ ਧਰਮ ਦਾ ਪ੍ਰਚਾਰ ਕੀਤਾ, ਉਹ ਹੈਗੇ ਆ, ਸਾਰੀ ਉਮਰ ਜਿਹੜੇ ਲੋਕਾਂ ਨੂੰ ਅੰਮ੍ਰਿਤ ਹੀ ਛਕਾਏ ਆ, ਉਹ ਬੰਦੇ ਵੀ ਹੈਗੇ ਆ।
ਜੀ। ਜੀ।
ਉਹਨਾਂ ਨੂੰ ਤਾਂ ਅਸੀਂ ਕਦੀ ਨੇੜੇ ਵੀ ਨਹੀਂ ਆਉਣ ਦਿੰਦੇ ਪਏ ਅਕਾਲ ਤਖਤ ਦੇ ਨੇੜੇ ਆ ਜਾਣਗੇ।
ਨਹੀਂ, ਨਹੀਂ, ਨਹੀਂ।
ਠੀਕ ਹੈ, ਇਹੋ ਜਿਹੀ ਚੀਜ਼ਾਂ ਜਿਹੜੀਆਂ ਹੈਗੀਆਂ, ਉਹ ਸਿੱਖੀ ਲਈ ਵੀ ਇੱਕ ਵਿਧਾਨ ਬਣਨਾ ਚਾਹੀਦਾ ਵੀ ਅਗਰ ਅਕਾਲ ਤਖਤ ਸਾਹਿਬ ਦਾ ਜਥੇਦਾਰ ਚੁਣਨਾ ਹੈ ਤਾਂ ਉਹ ਜਿਹੜੇ ਇੰਟੈਲੈਕਚੁਅਲ ਬੰਦੇ ਹੈਗੇ ਆ ਕੌਮ ਦੇ, ਉਹਨਾਂ ਨੂੰ ਸੱਦਿਆ ਜਾਵੇ, ਉਹਨਾਂ ਦੀ ਹੀ ਮੀਟਿੰਗ ਮਿਲਾਈ ਜਾਵੇ ਇਕੱਲਿਆਂ ਦੀ, ਬਾਹਰਲਾ ਬੰਦਾ ਕੋਈ ਨਾ ਉਹਨਾਂ ਨੂੰ ਕਹੋ ਵੀ ਤੁਸੀਂ ਆਪਣੇ ਵਿੱਚੋਂ ਇੱਕ ਬੰਦਾ ਸਿਲੈਕਟ ਕਰੋ ਜਿਸ ਬੰਦੇ ਨੇ ਸਾਰੀ ਉਮਰ ਸਿੱਖੀ ਲਈ ਕੰਮ ਕੀਤਾ, ਔਰ ਤੁਸੀਂ ਜੋ ਇੱਕ ਬੰਦਾ ਚੁਣਦੇ ਹੋਗੇ ਉਹ ਸਾਰੀ ਕੌਮ ਨੂੰ ਪ੍ਰਵਾਨ ਹੋਊਗਾ।
ਬਾਹਰਲਾ ਨਾ ਹੋਵੇ ਵਿੱਚ ਕੋਈ। ਜੀ। ਸਾਡੇ ਧਰਮ ਦੇ ਵਿੱਚ ਤਾਂ ਬਹੁਤ ਜ਼ਿਆਦਾ ਐਗਜ਼ਾਮਪਲਾਂ ਆ ਪ੍ਰਹਾਰ ਸਾਹਿਬ, ਵੀ ਮਤਲਬ ਅਸੀਂ ਕਿੱਡੇ ਕਿੱਡੇ ਕੰਮ ਕੀਤੇ ਆ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਦੇਖ ਲਓ ਕਿੱਦਾਂ ਉਹ ਵਰਲਡ ਤੇ ਪਹਿਲੇ ਨੰਬਰ ਤੇ ਅੱਜ ਤੱਕ ਉਹਨਾਂ ਦਾ ਨਾਂ ਚੱਲਦਾ।
ਤੇ ਪਰ ਹੁਣ ਜਿਹੜਾ ਸਮਾਂ ਚੱਲ ਰਿਹਾ, ਹੁਣ ਤਾਂ ਇਹਨਾਂ ਨੇ ਰੋਲ ਕੇ ਰੱਖ ਦਿੱਤਾ ਸਿੱਖ ਧਰਮ ਨੂੰ ਇਹ ਕੁਛ ਕੁ ਬੰਦਿਆਂ ਨੇ।
ਨਹੀਂ, ਗੱਲ ਹੋਈ ਨਹੀਂ, ਜਿੱਥੇ ਆਪਣੀ ਇਹ ਜਾਤੀ ਤੇ ਆ ਜਾਂਦੇ ਆ ਜਾਂ ਜਾਤੀ ਫਾਇਦਾ ਲੈਣ ਲਈ, ਉੱਥੇ ਫਿਰ ਨਾ ਸਿੱਖ ਧਰਮ ਨਹੀਂ ਨਾ ਦਿਸਦਾ।
ਨਾ।
ਉੱਥੇ ਤਾਂ ਮੈਂ ਹੀ ਆ ਵੀ ਠੀਕ ਆ ਜੀ, ਮੈਂ ਇਸ ਵੇਲੇ ਕਮਾਂਡਰ ਆ, ਜੋ ਕੁਝ ਮੈਂ ਕਹਿੰਦਾ ਉਹੀ ਹੋਊਗਾ।
ਉਹੀ ਹੋਣਾ ਚਾਹੀਦਾ।
ਜਿਹੜਾ ਫਾਇਦਾ ਆ ਉਹ ਸਿਰਫ ਮੈਨੂੰ ਨਹੀਂ ਆਵੇ, ਮੈਨੂੰ ਹੀ ਇਕੱਲੇ ਨੂੰ ਆਵੇ, ਦੂਜੇ ਬੰਦੇ ਨੂੰ ਨਹੀਂ ਆਉਣਾ ਚਾਹੀਦਾ। ਇਸ ਵੇਲੇ ਜਿਹੜੀ ਇਹਨਾਂ ਦੀ ਸੋਚ ਆ ਹੋ ਗਈ ਆ, ਇਸ ਕਰਕੇ ਸਿੱਖ ਧਰਮ ਦਾ ਜਿਹੜਾ ਮਿਆਰ ਆ ਉਹ ਉੱਪਰ ਜਾਣ ਦੀ ਬਜਾਏ ਥੱਲੇ ਨੂੰ ਥੱਲੇ ਨੂੰ ਗਿਆ।
ਡਿੱਗਦਾ ਜਾ ਰਿਹਾ, ਸੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ, ਤੇ ਆਪਣੇ ਵਿਚਾਰ ਦਿਓ ਤੁਸੀਂ ਸਾਨੂੰ, ਰਾਏ ਦਿਓ ਆਪਣੀ ਵੀ ਕਿਸ ਤਰ੍ਹਾਂ ਹੋਣਾ ਚਾਹੀਦਾ, ਕੀ ਤੁਹਾਨੂੰ ਕਿੱਦਾਂ ਚੰਗਾ ਸਹੀ ਲੱਗਦਾ ਆ। ਸੋ ਕਮੈਂਟ ਕਰਕੇ ਜਰੂਰ ਦੱਸਿਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।